ਦੇਵੋ ਅੱਖਾਂ ਨੂੰ ਆਰਾਮ ਤੇ ਕੰਨਾਂ ਨੂੰ ਸਕੂਨ। ਵਿਰਾਸਤ ਤੇ ਤੁਸੀਂ ਸੁਣਨ ਜਾ ਰਹੇ ਹੋ ਕਹਾਣੀ ਸੰਗ੍ਰਹਿ ਪੜ੍ਹਨ ਰੁੱਤ ਦੇ ਆਰ ਪਾਰ, ਸੰਪਾਦਕ ਪ੍ਰਗਟ ਸਿੰਘ ਸਤੌਜ। ਕਹਾਣੀ ਗਰੀਨ ਕਾਰਡ, ਕਹਾਣੀਕਾਰ ਹਰਮਹਿੰਦਰ ਚਹਿਲ, ਆਵਾਜ਼ ਅਮਰਜੀਤ ਸਿੰਘ ਸੂਰੀ। ਜਿਸ ਗੱਲ ਦਾ ਧੁੜਕੂ ਮੈਨੂੰ ਪਿਛਲੇ ਕਈ ਦਿਨਾਂ ਤੋਂ ਲੱਗਿਆ ਹੋਇਆ ਸੀ, ਉਹ ਉਸ ਦਿਨ ਸੱਚ ਹੋ ਗਈ। ਪਰ ਮੈਂ ਜਗਤਾਰ ਅੰਕਲ ਤੋਂ ਕਦੇ ਇਹ ਉਮੀਦ ਨਹੀਂ ਸੀ ਕੀਤੀ ਕਿ ਉਹ ਇਸ ਹੱਦ ਤੱਕ ਵੀ ਜਾ ਸਕਦਾ ਹੈ। ਮੈਨੂੰ ਸਾਰੀ ਰਾਤ ਨੀਂਦ ਨਾ ਆਈ। ਆਖਰ ਮੈਂ ਇਹ ਗੱਲ ਆਪਣੇ ਭਰਾ ਮਿੱਕੀ ਨਾਲ ਕਰਨ ਦਾ ਫੈਸਲਾ ਕਰ ਲਿਆ। ਅਮਰੀਕ, ਜਿਸ ਨੂੰ ਘਰ 'ਚ ਸਾਰੇ ਮਿੱਕੀ ਕਹਿ ਕੇ ਬੁਲਾਉਂਦੇ ਹਨ, ਮੈਥੋਂ ਉਮਰ ਦੇ ਵਿੱਚ ਛੋਟਾ ਹੈ। ਪੰਜਾਬ 'ਚ ਰਹਿੰਦਿਆਂ ਸਾਡੇ ਭੈਣ ਭਰਾ ਵਿਚਕਾਰ ਆਮ ਜਿਹਾ ਸੰਬੰਧ ਹੀ ਸੀ, ਪਰ ਅਮਰੀਕਾ ਵਿੱਚ ਆ ਕੇ ਬਹੁਤ ਕੁਝ ਬਦਲ ਗਿਆ ਤੇ ਸਾਡੇ ਵਿਚਕਾਰ ਦੋਸਤੀ ਦਾ ਰਿਸ਼ਤਾ ਬਣ ਗਿਆ। ਸ਼ਾਇਦ ਇਹ ਸਮੇਂ ਦੀ ਮੰਗ ਜਾਂ ਮਜਬੂਰੀਆਂ ਦੀ ਵਜ੍ਹਾ ਕਰਕੇ ਹੋਇਆ। ਅਸੀਂ ਆਪਸ ਵਿੱਚ ਹਰ ਤਰ੍ਹਾਂ ਦਾ ਵਿਚਾਰ ਵਟਾਂਦਰਾ ਕਰਨ ਲੱਗ ਪਏ। ਉਂਝ ਤਾਂ ਪਿੰਡੋਂ ਤੁਰਨ ਲੱਗਿਆਂ ਪਾਪੇ ਨੇ ਮੇਰੇ ਸਿਰ ਤੇ ਹੱਥ ਰੱਖਦਿਆਂ ਸਮਝਾਇਆ ਸੀ ਕਿ ਮਿੱਕੀ ਛੋਟਾ ਹੈ, ਇਸ ਕਰਕੇ ਇਸ ਨੂੰ ਤੂੰ ਹੀ ਸੰਭਾਲਣਾ। ਮਿੱਕੀ ਨੂੰ ਵੀ ਪਾਪੇ ਨੇ ਇਹੀ ਨਸੀਹਤ ਦਿੱਤੀ ਸੀ ਕਿ ਪਰਮਜੀਤ ਉਮਰ ਵਿੱਚ ਭਾਵੇਂ ਤੈਥੋਂ ਵੱਡੀ ਹੈ, ਪਰ ਤੂੰ ਇਸ ਦੀ ਰਾਖੀ ਵੱਡੇ ਭਰਾ ਵਾਂਗੂੰ ਕਰਨੀ ਹੈ। ਇਸ ਰਾਖੀ ਲਫ਼ਜ਼ ਵਿੱਚ ਵੀ ਬਹੁਤ ਕੁਝ ਆ ਗਿਆ ਸੀ, ਜੋ ਕਿ ਮੈਂ ਸਮਝ ਗਈ ਸੀ। ਮਾਂ ਨੇ ਘੰਟਾ ਭਰ ਇਸੇ ਗੱਲ ਤੇ ਭਾਸ਼ਣ ਦਿੱਤਾ ਸੀ ਕਿ ਜੇਕਰ ਤੇਰੇ ਵੱਲੋਂ ਕੋਈ ਊਚ ਨੀਚ ਹੋ ਗਈ ਤਾਂ ਤੇਰੇ ਪਾਪੇ ਨੇ ਨਾ ਤੈਨੂੰ ਛੱਡਣਾ ਤੇ ਨਾ ਹੀ ਆਪਣੇ ਆਪ ਨੂੰ। ਇਹੀ ਗੱਲ ਮਿੱਕੀ ਨੂੰ ਵੀ ਕਹੀ ਗਈ ਸੀ ਕਿ ਤੁਸੀਂ ਅਮਰੀਕਾ ਪੜ੍ਹਨ ਲਈ ਜਾ ਰਹੇ ਹੋ, ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉੱਥੋਂ ਕਿਸੇ ਕੰਮ ਤੋਂ ਸਪਾਂਸਰ ਹੋ ਜਾਓਗੇ। ਇਹ ਕੁਝ ਸਟੱਡੀ ਵੀਜ਼ਾ ਲਗਵਾਉਣ ਵਾਲੇ ਏਜੰਟ ਨੇ ਕਿਹਾ ਸੀ। ਫਿਰ ਵਾਪਸ ਆਇਓ। ਇੱਥੇ ਆਇਆਂ ਦੀ ਤੁਹਾਡੀ ਸ਼ਾਦੀ ਸ਼ਾਹੀ ਖਾਨਦਾਨੀ ਢੰਗ ਨਾਲ ਕੀਤੀ ਜਾਵੇਗੀ। ਸਾਡਾ ਖਾਨਦਾਨ ਸ਼ਾਹੀ ਖਾਨਦਾਨ ਤਾਂ ਹੈ ਹੀ ਸੀ। ਕੀ ਹੋਇਆ ਕਿ ਹੁਣ ਉਹ ਸਰਦਾਰੀਆਂ ਵਗੈਰਾ ਨਹੀਂ ਰਹੀਆਂ ਸਨ, ਪਰ ਸ਼ਾਹੀਪੁਣਾ ਤਾਂ ਸਾਡੇ ਪਰਿਵਾਰ ਦੇ ਹਰੇਕ ਮੈਂਬਰ ਦੇ ਖੂਨ ਵਿੱਚ ਰਚਿਆ ਹੋਇਆ। ਇਹ ਵੱਖਰੀ ਗੱਲ ਹੈ ਕਿ ਕਰਜ਼ੇ 'ਚ ਨੱਕੋ ਨੱਕ ਡੁੱਬੇ ਪਾਪਾ ਨੇ ਬੜਾ ਔਖਾ ਹੋ ਕੇ ਸਾਡੇ ਅਮਰੀਕਾ ਦੇ ਸਟੱਡੀ ਵੀਜ਼ੇ ਦਾ ਇੰਤਜ਼ਾਮ ਕੀਤਾ ਸੀ। ਮੇਰੇ ਉੱਪਰ ਸਾਰੇ ਪਰਿਵਾਰ ਨੂੰ ਬਹੁਤ ਭਰੋਸਾ ਸੀ ਕਿ ਮੈਂ ਕਦੇ ਵੀ ਕੋਈ ਅਜਿਹਾ ਕਦਮ ਨਹੀਂ ਚੁੱਕੂੰਗੀ ਜਿਸ ਨਾਲ ਕਿ ਪਰਿਵਾਰ ਦੀ ਇੱਜ਼ਤ ਤੇ ਆਂਚ ਆਵੇ। ਸਾਨੂੰ ਬਾਹਰ ਭੇਜਣ ਦੇ ਕਈ ਹੋਰ ਵੀ ਕਾਰਨ ਸਨ। ਇੱਕ ਵੱਡਾ ਇਹ ਵੀ ਸੀ ਕਿ ਇੱਥੇ ਦੇ ਨੌਜਵਾਨ ਮੁੰਡੇ ਅੱਜਕੱਲ੍ਹ ਨਸ਼ਿਆਂ ਵਿੱਚ ਗਲਤਾਨ ਹੋ ਰਹੇ ਨੇ। ਬਾਹਰ ਜਾ ਕੇ ਮਿੱਕੀ ਇਸ ਕੋਹੜ ਤੋਂ ਬਚਿਆ ਰਹੂਗਾ। ਦੂਸਰਾ ਮੇਰੇ ਬਾਰੇ ਇਹ ਵੀ ਸੀ ਕਿ ਜਦੋਂ ਮੇਰੇ ਕੋਲ ਗਰੀਨ ਕਾਰਡ ਹੋਇਆ ਤਾਂ ਕੋਈ ਪਹੁੰਚਿਆ ਹੋਇਆ ਘਰ ਭਾਲ ਕੇ ਮੇਰਾ ਵਿਆਹ ਪੂਰੀ ਸ਼ਾਨੋ ਸ਼ੌਕਤ ਨਾਲ ਕੀਤਾ ਜਾਊ। ਬਹੁਤੇ ਪੁਆੜੇ ਤਾਂ ਏਜੰਟਾਂ ਦੇ ਪਾਏ ਹੋਏ ਹੀ ਹੁੰਦੇ ਹਨ।
ਸਾਨੂੰ ਪਹਿਲਾਂ ਬਥੇਰੇ ਸਬਜ਼ ਬਾਗ ਵਿਖਾਏ ਗਏ ਸਨ। ਕਿਹਾ ਗਿਆ ਸੀ ਕਿ ਉੱਥੇ ਜਾਂਦਿਆਂ ਸਾਰ ਤੁਹਾਨੂੰ ਕੰਮ ਮਿਲ ਜੂਗਾ, ਆਪਣੀ ਪੜ੍ਹਾਈ ਦੇ ਖਰਚੇ ਤੋਂ ਬਿਨਾਂ ਤੁਸੀਂ ਜਿੰਨੇ ਮਰਜ਼ੀ ਘਰੇ ਪੈਸੇ ਭੇਜੀ ਜਾਇਓ। ਨਾਲ ਹੀ ਜਿੱਥੇ ਕੰਮ ਕਰੋਗੇ ਉੱਥੇ ਹੀ ਸਪਾਂਸਰ ਹੋ ਕੇ 2 ਸਾਲ ਵਿੱਚ ਤੁਹਾਨੂੰ ਗਰੀਨ ਕਾਰਡ ਮਿਲ ਜਾਊ। ਖੈਰ, ਸਭ ਕੁਝ ਵੇਚ ਵੱਟ ਕੇ ਤੇ ਰਹਿੰਦ ਖੂੰਹਦ ਗਹਿਣੇ ਧਰ ਕੇ ਘਰਦਿਆਂ ਨੇ ਸਾਨੂੰ ਏਜੰਟ ਰਾਹੀਂ ਸਟੱਡੀ ਵੀਜ਼ਾ ਦਵਾ ਦਿੱਤਾ। ਬੜੇ ਚਾਅ ਨਾਲ ਅਸੀਂ ਦੋਨੋਂ ਭੈਣ ਭਰਾ ਜਹਾਜ਼ ਚੜ੍ਹੇ ਕਿ ਅਮਰੀਕਾ ਪੜ੍ਹਨ ਜਾ ਰਹੇ ਹਾਂ, ਪਰ ਇੱਥੇ ਆਉਂਦਿਆਂ ਹੀ ਸਭ ਭੁਲੇਖੇ ਦੂਰ ਹੋ ਗਏ। ਸਾਡਾ ਤਾਂ ਇੱਥੇ ਕੋਈ ਜਾਣ ਪਹਿਚਾਣ ਵਾਲਾ ਜਾਂ ਕੋਈ ਰਿਸ਼ਤੇਦਾਰ ਵੀ ਨਹੀਂ ਸੀ ਜਿਹੜਾ ਕੋਈ ਸਲਾਹ ਵਗੈਰਾ ਹੀ ਦੇ ਦਿੰਦਾ। ਪਹਿਲੇ 2-3 ਮਹੀਨੇ ਤਾਂ ਅਸੀਂ ਡਡਵੈਰਿਆਂ ਵਾਂਗੂ ਤੁਰੇ ਫਿਰੇ। ਫਿਰ ਹੌਲੀ-ਹੌਲੀ ਇੱਥੋਂ ਦਾ ਹਿਸਾਬ ਕਿਤਾਬ ਜਿਹਾ ਆਉਣ ਲੱਗਿਆ। ਜੇਬ ਵਿੱਚ ਪਾ ਕੇ ਲਿਆਂਦੇ ਡਾਲਰ ਤਾਂ ਆਉਂਦਿਆਂ ਹੀ ਖਤਮ ਹੋ ਗਏ ਸਨ। ਰਹਿਣ ਦਾ ਪ੍ਰਬੰਧ ਅਸੀਂ ਕਾਲਜ ਕੈਂਪਸ ਦੇ ਅਪਾਰਟਮੈਂਟ ਵਿੱਚ ਰਹਿੰਦੇ ਕਿਸੇ ਸਟੂਡੈਂਟ ਨਾਲ ਕਰ ਲਿਆ ਸੀ। ਅਸੀਂ ਇੱਧਰ-ਉੱਧਰ ਹੱਥ ਪੈਰ ਮਾਰ ਕੇ ਟੁੱਟੀਆਂ ਭੱਜੀਆਂ ਜਿਹੀਆਂ ਨੌਕਰੀਆਂ ਵੀ ਲੱਭ ਲਈਆਂ। ਸਾਡੇ ਕੋਲ ਕੋਈ ਵਰਕ ਪਰਮਿਟ ਤਾਂ ਹੈ ਨਹੀਂ ਸੀ, ਇਸ ਕਰਕੇ ਜੋ ਵੀ ਕੋਈ ਰੈਸਟੋਰੈਂਟ ਤੇ ਸਫਾਈ ਵਗੈਰਾ ਦੀ ਨੌਕਰੀ ਮਿਲੀ, ਉਹ ਕਰ ਲਈ। ਇੰਨੀ ਨੌਕਰੀ ਬਿਨਾਂ ਰਹਿਣ ਦਾ ਖਰਚ ਵੀ ਨਹੀਂ ਚੱਲਣਾ ਸੀ। ਇਹ ਨੌਕਰੀ ਸਾਡੀ ਜ਼ਰੂਰਤ ਸੀ, ਪਰ ਇਸ ਨੌਕਰੀ ਦੀ ਵਜ੍ਹਾ ਕਰਕੇ ਅਸੀਂ ਪੜ੍ਹਾਈ 'ਚ ਪਛੜਨ ਲੱਗੇ। ਸਟੱਡੀ ਵੀਜ਼ੇ ਦੀ ਸ਼ਰਤ ਮੁਤਾਬਕ ਸਾਡੇ ਲਈ ਬੀ ਗ੍ਰੇਡ ਲੈਣੇ ਜ਼ਰੂਰੀ ਸਨ, ਪਰ ਅਸੀਂ ਪਾਸ ਵੀ ਮੁਸ਼ਕਲ ਨਾਲ ਹੁੰਦੇ ਸੀ। ਪਹਿਲਾਂ ਸਮਝਾਇਆ ਗਿਆ, ਫਿਰ ਕਾਲਜ 'ਚੋਂ ਕੱਢਣ ਦਾ ਵਾਰਨਿੰਗ ਨੋਟਿਸ ਮਿਲ ਗਿਆ। ਖੈਰ, ਅਸੀਂ ਪਹਿਲੇ ਸਾਲ ਦੇ ਫਾਈਨਲ ਐਗਜ਼ਾਮ 'ਚੋਂ ਬੜੀ ਮੁਸ਼ਕਲ ਨਾਲ ਬੀ ਗ੍ਰੇਡ ਰੱਖਣ ਵਿੱਚ ਸਫਲ ਹੋਏ। ਉਂਝ ਪਤਾ ਚੱਲ ਚੁੱਕਿਆ ਸੀ ਕਿ ਕਾਲਜ 'ਚੋਂ ਕਿਸੇ ਵੇਲੇ ਵੀ ਛੁੱਟੀ ਹੋ ਸਕਦੀ ਹੈ। ਇਸ ਵਿਚਕਾਰ ਸਾਡੇ ਕੁਝ ਦੇਸੀ ਮੁੰਡੇ ਕੁੜੀਆਂ ਦੋਸਤ ਵੀ ਬਣ ਚੁੱਕੇ ਸਨ। ਉਹਨਾਂ ਤੋਂ ਹੀ ਇਹ ਸਲਾਹ ਮਿਲੀ ਕਿ ਤੁਸੀਂ ਨਿਰਾ ਪੂਰਾ ਇਸ ਕਾਲਜ ਦੇ ਸਿਰ ਤੇ ਨਾ ਰਹੋ, ਸਗੋਂ ਆਪਣੀ ਗਰੀਨ ਕਾਰਡ ਦਾ ਕੋਈ ਪ੍ਰਬੰਧ ਕਰੋ। ਜ਼ਿੰਦਗੀ ਬੜੇ ਤਲਖ ਤਜਰਬੇ ਵਿਖਾ ਰਹੀ ਸੀ। ਇਨ੍ਹੀਂ ਦਿਨੀਂ ਮੈਂ ਇੱਕ ਦਿਨ ਮਿੱਕੀ ਨੂੰ ਕਿਸੇ ਕੁੜੀ ਨਾਲ ਘੁੰਮਦਿਆਂ ਵੇਖਿਆ। ਮਿੱਕੀ, ਇਹ ਕੌਣ ਹੈ? ਪਰ ਮਿੱਕੀ ਚੁੱਪ ਹੀ ਰਿਹਾ। ਉਸਨੇ ਮੇਰੀ ਗੱਲ ਦਾ ਕੋਈ ਜਵਾਬ ਨਾ ਦਿੱਤਾ। ਤੈਨੂੰ ਪਤਾ ਕਿ ਤੂੰ ਕੀ ਕਰ ਰਿਹਾ? ਦੀਦੀ, ਉਹ ਮੈਂ ਆਪਣੇ ਗਰੀਨ ਕਾਰਡ ਦਾ ਇੰਤਜ਼ਾਮ ਕਰ ਰਿਹਾ। ਇਸ ਤਰ੍ਹਾਂ ਗਰੀਨ ਕਾਰਡ? ਦੀਦੀ, ਤੈਨੂੰ ਪਤਾ ਹੀ ਹੈ ਕਿ ਹੋ ਸਕਦਾ ਆਪਣੀ ਕਾਲਜ 'ਚੋਂ ਛੁੱਟੀ ਹੋ ਜਾਵੇ। ਤੂੰ ਹੀ ਦੱਸ, ਪਿੱਛੇ ਫਿਰ ਹੋਰ ਕਿਹੜਾ ਤਰੀਕਾ ਰਹਿ ਜਾਂਦਾ? ਉਦੋਂ ਮੈਂ ਚੁੱਪ ਰਹੀ। ਮੈਂ ਸੋਚਿਆ ਕਿ ਸ਼ਾਇਦ ਉੱਥੇ ਤੱਕ ਗੱਲ ਨਾ ਹੀ ਪਹੁੰਚੇ। ਪਰ ਫਿਰ ਇੱਕ ਦਿਨ ਮਿੱਕੀ ਨੇ ਮੈਨੂੰ ਚੌਂਕਾ ਦਿੱਤਾ। ਉਹ ਮੈਥੋਂ ਉਸ ਕੁੜੀ ਨਾਲ ਵਿਆਹ ਕਰਾਉਣ ਦੀ ਇਜਾਜ਼ਤ ਮੰਗ ਰਿਹਾ ਸੀ ਤਾਂ ਕਿ ਇਸ ਤਰ੍ਹਾਂ ਉਸ ਨੂੰ ਗਰੀਨ ਕਾਰਡ ਮਿਲ ਜਾਵੇ। ਮਿੱਕੀ, ਜੇ ਪਿੰਡ ਵਾਲਿਆਂ ਨੂੰ ਪਤਾ ਲੱਗ ਗਿਆ ਤਾਂ? ਮੈਂ ਤੌਖਲਾ ਜ਼ਾਹਰ ਕੀਤਾ। ਪਹਿਲੀ ਗੱਲ ਤਾਂ ਪਤਾ ਲੱਗਣਾ ਹੀ ਨਹੀਂ, ਪਰ ਜੇ ਪਤਾ ਲੱਗ ਵੀ ਜਾਂਦਾ ਤਾਂ ਮੈਂ ਕਿਹੜਾ ਇਹ ਵਿਆਹ ਪੱਕੇ ਤੌਰ ਤੇ ਕਰਵਾ ਰਿਹਾ, ਸਿਰਫ ਗਰੀਨ ਕਾਰਡ ਲਈ ਹੀ ਤਾਂ ਹੈ। ਵੇਖ ਲੈ ਮਿੱਕੀ, ਮੇਰਾ ਦਿਲ ਨਹੀਂ ਮੰਨਦਾ। ਮੈਂ ਵੀ ਸ਼ਸ਼ੋ ਪੰਜ ਵਿੱਚ ਪੈ ਗਈ। ਦੀਦੀ, ਆਪਣੇ ਕੋਲ ਹੋਰ ਕਿਹੜਾ ਰਾਹ ਬਚਿਆ? ਤੂੰ ਹੀ ਦੱਸ ਕਿ ਹੁਣ ਜੇਕਰ ਵਾਪਸ ਵੀ ਜਾਣਾ ਪੈ ਗਿਆ ਤਾਂ ਕਿਹੜੇ ਮੂੰਹ ਜਾਵਾਂਗੇ?
ਮੈਂ ਤਾਂ ਤੈਨੂੰ ਵੀ ਸਲਾਹ ਦੇਵਾਂਗਾ ਕਿ ਤੂੰ ਵੀ ਆਪਣੇ ਵਿਆਹ ਵਗੈਰਾ ਦਾ ਕੋਈ ਇੰਤਜ਼ਾਮ। ਅਗਾਂਹ ਉਹ ਚੁੱਪ ਕਰ ਗਿਆ। ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਦੀਦੀ, ਜੋ ਮਰਜ਼ੀ ਸਮਝ, ਪਰ ਆਪਾਂ ਮਜਬੂਰ ਹਾਂ ਤੇ ਮਜਬੂਰੀ ਵਿੱਚ ਇਨਸਾਨ ਨੂੰ ਬਹੁਤ ਕੁਝ ਅਣਚਾਹਿਆ ਕਰਨਾ ਪੈਂਦਾ ਹੈ। ਉਸ ਦੀ ਗੱਲ ਸਹੀ ਨਿਕਲੀ ਤੇ ਅਸੀਂ ਕੁਝ ਹੀ ਦਿਨਾਂ ਬਾਅਦ ਮਜਬੂਰੀ ਦੀ ਹਾਲਤ 'ਚ ਪਹੁੰਚ ਗਏ। ਸਾਨੂੰ ਕਾਲਜ 'ਚੋਂ ਟਰਮੀਨੇਟ ਕਰ ਦਿੱਤਾ ਗਿਆ। ਹੁਣ ਸਾਨੂੰ ਸਟੱਡੀ ਵੀਜ਼ੇ ਦੀ ਸ਼ਰਤ ਮੁਤਾਬਕ 3 ਮਹੀਨਿਆਂ ਦੇ ਵਿੱਚ ਵਿੱਚ ਅਮਰੀਕਾ ਛੱਡਣਾ ਪੈਣਾ ਸੀ। ਉਸ ਤੋਂ ਬਾਅਦ ਅਸੀਂ ਅਮਰੀਕਾ 'ਚ ਇਲੀਗਲ ਹੋ ਜਾਣਾ ਸੀ। ਅਮਰੀਕਾ ਅਸੀਂ ਕਿਵੇਂ ਛੱਡ ਸਕਦੇ ਸੀ? ਘਰਦਿਆਂ ਨੇ ਸਭ ਕੁਝ ਵੇਚ ਵੱਟ ਕੇ ਸਾਨੂੰ ਸਟੱਡੀ ਵੀਜ਼ੇ ਦਵਾਏ ਸਨ, ਪਰ ਅੱਜ ਉਹ ਸਭ ਕੁਝ ਬੇਕਾਰ ਹੋ ਗਿਆ ਸੀ। ਇੱਥੇ ਰਹਿਣ ਦਾ ਇੱਕੋ ਹੀ ਤਰੀਕਾ ਬਚਿਆ ਸੀ, ਉਹ ਸੀ ਕਿਸੇ ਅਮਰੀਕਨ ਸਿਟੀਜ਼ਨ ਨਾਲ ਵਿਆਹ ਕਰਵਾ ਕੇ ਗਰੀਨ ਕਾਰਡ ਲੈਣ ਦਾ। ਮਿੱਕੀ ਤਾਂ ਫਿਰ ਵੀ ਮੁੰਡਾ ਸੀ, ਉਸਦੇ ਤਾਂ ਇਹ ਤਰੀਕਾ ਰਾਸ ਆ ਸਕਦਾ ਸੀ, ਪਰ ਮੈਂ ਜਿਸ ਘਰ ਪਰਿਵਾਰ ਵਿੱਚ ਜੰਮੀ ਪਲੀ ਸੀ, ਉਸ ਮੁਤਾਬਕ ਮੈਂ ਤਾਂ ਇਸ ਤਰ੍ਹਾਂ ਕਰਨ ਬਾਰੇ ਸੋਚ ਵੀ ਨਹੀਂ ਸੀ ਸਕਦੀ। ਆਪਣੀ ਮਰਜ਼ੀ ਨਾਲ ਵਿਆਹ ਕਰਵਾਉਣਾ ਤਾਂ ਦੂਰ ਦੀ ਗੱਲ, ਮੈਨੂੰ ਤਾਂ ਕਿਸੇ ਮੁੰਡੇ ਵੱਲ ਵੇਖਣ ਦੀ ਵੀ ਮਨਾਹੀ ਸੀ। ਮੈਨੂੰ ਸਾਡੇ ਘਰ ਵਿੱਚ ਬਹੁਤ ਪਹਿਲਾਂ ਵਾਪਰੀ ਇੱਕ ਘਟਨਾ ਯਾਦ ਆ ਗਈ, ਜਿਹੜੀ ਕਿ ਘਰ ਦੀਆਂ ਵੱਡੀਆਂ ਬੁੜੀਆਂ ਤੋਂ ਸੁਣੀ ਹੋਈ ਸੀ। ਉਹ ਭੂਆ ਪਾਪੇ ਹੋਰਾਂ ਦੀ ਸਾਰਿਆਂ ਤੋਂ ਵੱਡੀ ਭੈਣ ਸੀ। ਮੇਰਾ ਦਾਦਾ ਬਹੁਤ ਸਖਤ ਸੁਭਾਅ ਵਾਲਾ ਸੀ। ਸਾਡੇ ਗੁਆਂਢ ਵਿੱਚ ਕੁੜੀ ਦਾ ਨਵਾਂ-ਨਵਾਂ ਵਿਆਹ ਹੋਇਆ ਸੀ। ਉਸ ਦੇ ਘਰ ਵਾਲਾ ਸਹੁਰੇ ਘਰ ਆਉਂਦਾ ਤਾਂ ਸਾਲੀਆਂ 'ਚ ਘਿਰ ਕੇ ਬਹਿ ਜਾਂਦਾ। ਇਸ ਦੇ ਪ੍ਰਾਹੁਣੇ ਨਾਲ ਪਹਿਲਾਂ ਤਾਂ ਮੇਰੀ ਉਸ ਵੱਡੀ ਭੂਆ ਨੂੰ ਦਾਦੇ ਨੇ ਹੱਸ-ਹੱਸ ਕੇ ਗੱਲਾਂ ਕਰਨ ਕਾਰਨ ਖੂੰਡਾ ਕੱਢ ਮਾਰਿਆ। ਦੁਬਾਰਾ ਸਾਡੇ ਦਾਦੇ ਨੇ ਭੂਆ ਨੂੰ ਕਿਧਰੇ ਉਸ ਪ੍ਰਾਹੁਣੇ ਕੋਲ ਕੱਲੀ ਖੜ੍ਹੀ ਨੂੰ ਵੇਖ ਲਿਆ ਤਾਂ ਉਹ ਦਾਦੇ ਦੀ ਅੱਖ ਦਾ ਕੰਡਾ ਬਣ ਗਈ। ਸਾਡੀ ਦੂਸਰੇ ਗੁਆਂਢੀ ਨਾਲ ਖੂਹੀ ਸਾਂਝੀ ਸੀ। ਇਹ ਕੰਧ ਦੇ ਵਿਚਕਾਰ ਸੀ। ਦੋਨੋਂ ਆਪਣੇ-ਆਪਣੇ ਪਾਸੇ ਤੋਂ ਪਾਣੀ ਭਰ ਸਕਦੇ ਸਨ। ਇੱਕ ਸ਼ਾਮ ਮੇਰੀ ਉਹੀ ਭੂਆ ਇਸ ਖੂਹੀ ਤੋਂ ਪਾਣੀ ਭਰ ਰਹੀ ਸੀ ਕਿ ਦਾਦੇ ਨੇ ਪਿਛਲੇ ਪਾਸਿਓਂ ਦੀ ਆ ਕੇ ਉਸ ਨੂੰ ਲੱਤਾਂ ਤੋਂ ਚੁੱਕ ਕੇ ਖੂਹੀ ਵਿੱਚ ਸੁੱਟ ਦਿੱਤਾ। ਬੁੜੀਆਂ ਨੇ ਬਥੇਰਾ ਰੌਲਾ ਪਾਇਆ, ਪਰ ਦਾਦਾ ਉਦੋਂ ਤੱਕ ਉੱਥੋਂ ਪਾਸੇ ਨਾ ਹਟਿਆ ਜਦੋਂ ਤੱਕ ਕਿ ਅੰਦਰ ਸੁੱਟੀ ਭੂਆ ਦੀਆਂ ਚੀਕਾਂ ਸੁਣਨੀਆਂ ਬੰਦ ਨਾ ਹੋ ਗਈਆਂ। ਬਾਅਦ ਵਿੱਚ ਇਹ ਗੱਲ ਉਡਾ ਦਿੱਤੀ ਗਈ ਕਿ ਕੁੜੀ ਪਾਣੀ ਭਰਦੀ ਪੈਰ ਤਿਲਕ ਜਾਣ ਕਰਕੇ ਖੂਹੀ ਵਿੱਚ ਡਿੱਗ ਕੇ ਮਰ ਗਈ। ਉਸ ਦੀ ਕੋਈ ਗੱਲ ਕਰਨੀ ਤਾਂ ਦੂਰ, ਅੱਜ ਤੱਕ ਸਾਡੇ ਘਰ ਵਿੱਚ ਉਸ ਭੂਆ ਦਾ ਨਾਂ ਲੈਣ ਤੱਕ ਦੀ ਵੀ ਮਨਾਹੀ ਸੀ। ਖੈਰ, ਮਿੱਕੀ ਮੈਨੂੰ ਜਿਸ ਗੱਲ ਬਾਰੇ ਸਲਾਹ ਦੇ ਰਿਹਾ ਸੀ, ਉਸ ਦਾ ਮਤਲਬ ਗੈਰੀ ਗੁਰਦੇਵ ਤੋਂ ਸੀ, ਜੋ ਕਿ ਮੇਰੀ ਹੀ ਕਲਾਸ ਵਿੱਚ ਪੜ੍ਹਦਾ ਸੀ ਤੇ ਮੇਰੇ ਨਾਲ ਉਸ ਦੀ ਚੰਗੀ ਬਣਦੀ ਸੀ। ਪਰ ਇਹ ਸਿਰਫ ਦੋਸਤੀ ਸੀ। ਨਾ ਹੀ ਮੈਂ ਇਸ ਤੋਂ ਅਗਾਂਹ ਜਾਣਾ ਚਾਹੁੰਦੀ ਸੀ ਤੇ ਨਾ ਹੀ ਮੇਰੇ ਵਿੱਚ ਇੰਨੀ ਜੁਰਅਤ ਸੀ ਕਿ ਘਰ ਦੇ ਕਾਇਦੇ ਕਾਨੂੰਨ ਛਿੱਕੇ ਟੰਗ ਦਿੰਦੀ। ਦਿਲੋਂ ਮੈਂ ਡਰੀ ਹੋਈ ਸੀ ਤੇ ਜਾਣੇ ਅਣਜਾਣੇ ਗੈਰੀ ਨਾਲ ਨੇੜਤਾ ਬਣਾਈ ਹੋਈ ਸੀ। ਉਦੋਂ ਨੂੰ ਮਿੱਕੀ ਜਿਸ ਕੁੜੀ ਨਾਲ ਸ਼ਾਦੀ ਕਰਨ ਦੀ ਮੈਥੋਂ ਇਜਾਜ਼ਤ ਮੰਗ ਰਿਹਾ ਸੀ, ਉਸ ਨੂੰ ਪਤਾ ਲੱਗ ਗਿਆ ਕਿ ਇਹ ਸਿਰਫ ਗਰੀਨ ਕਾਰਡ ਲਈ ਵਿਆਹ ਕਰਵਾ ਰਿਹਾ ਹੈ। ਉਸ ਨੇ ਮਿੱਕੀ ਤੋਂ ਪਾਸਾ ਵੱਟ ਲਿਆ।
ਉਦੋਂ ਹੀ ਇੱਕ ਦਿਨ ਮਿੱਕੀ ਨੇ ਮੈਨੂੰ ਸਲਾਹ ਦਿੰਦਿਆਂ ਕਿਹਾ, ਦੀਦੀ, ਫਿਰ ਨਾ ਕਹੀਂ ਕਿ ਮੈਂ ਤੈਨੂੰ ਵਕਤ ਸਿਰ ਆਗਾਹ ਨਹੀਂ ਕੀਤਾ। ਗੈਰੀ ਤੇਰੇ 'ਚ ਇੰਟਰਸਟਡ ਹੈ, ਤੂੰ ਉਸ ਨਾਲ ਵਿਆਹ ਦੀ ਗੱਲ ਚਲਾ। ਮਿੱਕੀ, ਮੇਰੇ ਲਈ ਇਹ ਬਹੁਤ ਵੱਡੀ ਗੱਲ ਹੈ। ਆਪਣੇ ਲਈ ਜੇ ਕੋਈ ਵੱਡੀ ਗੱਲ ਹੈ ਤਾਂ ਉਹ ਇਸ ਵੇਲੇ ਗਰੀਨ ਕਾਰਡ ਹੈ। ਹੁਣ ਮੌਕਾ ਸਾਂਭ ਲੈ, ਨਹੀਂ ਤਾਂ ਫਿਰ ਪਛਤਾਉਂਦੀ ਫਿਰੇਂਗੀ। ਫਿਰ ਮੈਂ ਸੰਜੀਦਾ ਹੋ ਗਈ। ਪਰ ਜਦੋਂ ਪੂਰਾ ਪਤਾ ਕੀਤਾ ਤਾਂ ਗੈਰੀ ਕਿਸੇ ਹੋਰ ਜਾਤ ਦਾ ਨਿਕਲਿਆ। ਇਹ ਕੰਮ ਮੇਰੇ ਵੱਸ ਦਾ ਨਹੀਂ ਸੀ। ਮੈਂ ਮਿੱਕੀ ਨੂੰ ਸੱਚਾਈ ਦੱਸ ਦਿੱਤੀ। ਫਿਰ ਕੀ ਹੈ ਦੀਦੀ, ਇੱਥੇ ਅਮਰੀਕਾ 'ਚ ਕੌਣ ਦੇਖਣ ਆਉਂਦਾ ਕਿ ਉਹ ਕਿਸ ਜ਼ਾਤ ਦਾ? ਨਹੀਂ ਮਿੱਕੀ, ਮੈਂ ਇਹ ਨਹੀਂ ਕਰ ਸਕਦੀ। ਆਖਰ ਜ਼ਿੰਦਗੀ ਭਰ ਦੀ ਗੱਲ ਹੈ ਤੇ ਫਿਰ ਘਰਦਿਆਂ ਨੂੰ ਵੀ ਪਤਾ ਲੱਗ ਹੀ ਜਾਣਾ। ਨਾਲ ਹੀ ਮੈਂ ਉਸ ਨੂੰ ਪਿਛਲੇ ਮਹੀਨੇ ਸਾਡੇ ਪਿੰਡਾਂ ਵੱਲ ਹੋਏ ਹਾਦਸੇ ਦੀ ਗੱਲ ਸੁਣਾਈ। ਸਾਥੋਂ ਕਿਸੇ ਨੇੜਲੇ ਪਿੰਡ ਵੱਖਰੀ ਜਾਤ ਦੇ ਮੁੰਡੇ ਤੇ ਕੁੜੀ ਨੇ ਸ਼ਾਦੀ ਕਰ ਲਈ ਸੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਪਿੰਡਾਂ ਦੀਆਂ ਪੰਚਾਇਤਾਂ ਇਕੱਠੀਆਂ ਕਰ ਲਈਆਂ। ਪੰਚਾਇਤਾਂ ਨੇ ਦੋਵਾਂ ਨੂੰ ਸਮਾਜ 'ਚੋਂ ਛੇਕ ਦੇਣ ਦਾ ਐਲਾਨ ਕਰ ਦਿੱਤਾ। ਉਸ ਦੇ ਕੁਝ ਦਿਨ ਬਾਅਦ ਹੀ ਦੋਨਾਂ ਦੀਆਂ ਲਾਸ਼ਾਂ ਨੇੜਲੀ ਨਹਿਰ ਵਿੱਚੋਂ ਮਿਲੀਆਂ ਸਨ। ਪਰ ਉਸ ਨੂੰ ਥੋੜ੍ਹੀ ਦੱਸਣਾ ਹੈ ਕਿ ਤੂੰ ਸਿਰਫ ਗਰੀਨ ਕਾਰਡ ਲਈ ਵਿਆਹ ਕਰਵਾ ਰਹੀ ਹੈ। ਜਦੋਂ ਗਰੀਨ ਕਾਰਡ ਬਣ ਗਿਆ ਤਾਂ ਤਲਾਕ ਦੇ ਦੇਵੀਂ। ਮਿੱਕੀ ਨੇ ਇਹ ਗੱਲ ਇੰਨੀ ਸਹਿਜ ਸੁਭਾਅ ਕਹੀ ਕਿ ਮੈਂ ਹੈਰਾਨ ਹੋ ਰਹਿ ਗਈ। ਤੇਰੀ ਅਕਲ ਤਾਂ ਟਿਕਾਣੇ ਹੈ? ਤੂੰ ਆਪਣੀ ਭੈਣ ਨੂੰ ਇਹ ਸਲਾਹ ਦੇ ਰਿਹਾ? ਭੈਣ ਨੂੰ ਨਹੀਂ, ਸਗੋਂ ਇਹ ਸਲਾਹ ਇੱਕ ਦੋਸਤ ਨੂੰ ਦੇ ਰਿਹਾ, ਕਿਉਂਕਿ ਮੈਂ ਵੇਖ ਰਿਹਾ ਕਿ ਸਾਹਮਣੇ ਬੜੇ ਟੇਢੇ ਰਾਹ ਸਾਡੀ ਉਡੀਕ ਕਰ ਰਹੇ ਨੇ। ਮੈਨੂੰ ਮਿੱਕੀ ਦੀ ਗੱਲ ਵਿੱਚ ਵਜ਼ਨ ਲੱਗਿਆ। ਉਸ ਤੋਂ ਬਾਅਦ ਮੈਂ ਗੈਰੀ ਨਾਲ ਸਿੱਧੀ ਗੱਲ ਕਰਨ ਦਾ ਫੈਸਲਾ ਕਰ ਲਿਆ। ਪਰ ਵਿੱਚੋਂ ਤਾਂ ਕਹਾਣੀ ਹੋਰ ਹੀ ਨਿਕਲੀ। ਉਹ ਤਾਂ ਸਗੋਂ ਮੈਥੋਂ ਗਰੀਨ ਕਾਰਡ ਭਾਲਦਾ ਸੀ। ਉਸ ਦੇ ਭਾਅ ਦੀ ਮੈਂ ਸ਼ਾਇਦ ਅਮਰੀਕਨ ਸਿਟੀਜ਼ਨ ਸੀ। ਛੇਤੀ ਪਤਾ ਲੱਗਣ ਕਾਰਨ ਨੁਕਸਾਨ ਤੋਂ ਤਾਂ ਬਚਤ ਰਹਿ ਗਈ, ਪਰ ਮੈਂ ਬਹੁਤ ਜ਼ਿਆਦਾ ਡਰ ਗਈ। ਹੁਣ ਮੈਂ ਵੀ ਉਸੇ ਡਰ ਨਾਲ ਇਸ ਮਾਮਲੇ ਬਾਰੇ ਸੋਚਣ ਲੱਗ ਪਈ ਜਿਵੇਂ ਕਿ ਮਿੱਕੀ ਸੋਚਦਾ ਸੀ। ਉਂਝ ਇਹ ਗਰੀਨ ਕਾਰਡ ਲੈ ਕੇ ਪਿੱਛੋਂ ਤਲਾਕ ਦੇਣ ਵਾਲੀ ਗੱਲ ਇੱਥੇ ਆਮ ਹੁੰਦੀ ਜਾ ਰਹੀ ਹੈ। ਜਿਹੜੇ ਬਿਲਕੁਲ ਸਹੀ ਵਿਆਹ ਹੁੰਦੇ ਨੇ, ਉਹਨਾਂ 'ਚ ਵੀ ਕਈ ਵਾਰੀ ਇੰਡੀਆ ਤੋਂ ਆਏ ਮੁੰਡਾ ਜਾਂ ਕੁੜੀ ਗਰੀਨ ਕਾਰਡ ਮਿਲਦਿਆਂ ਹੀ ਪੱਤਰੇ ਵਾਚ ਜਾਂਦੇ ਨੇ। ਬਾਅਦ ਵਿੱਚ ਫਿਰ ਉਹ ਆਪਣੀ ਪਸੰਦ ਦਾ ਵਿਆਹ ਕਰਵਾਉਂਦੇ ਨੇ। ਮੇਰੀ ਇੱਕ ਸਹੇਲੀ ਦੱਸ ਰਹੀ ਸੀ ਕਿ ਉਸਦੇ ਮਾਮੇ ਦੀ ਕੁੜੀ ਇੰਡੀਆ ਜਾ ਕੇ ਵਿਆਹ ਕਰਵਾ ਆਈ ਸੀ। ਜਦੋਂ ਮੁੰਡੇ ਨੂੰ ਗਰੀਨ ਕਾਰਡ ਮਿਲ ਗਿਆ ਤਾਂ ਉਹ ਤਲਾਕ ਦੇ ਕੇ ਵਾਪਸ ਇੰਡੀਆ ਮੁੜ ਗਿਆ। ਉੱਥੇ ਜਾ ਕੇ ਉਸਨੇ ਆਪਣੀ ਪਸੰਦ ਦਾ ਵਿਆਹ ਕਰਵਾਇਆ, ਨਾਲੇ 50 ਲੱਖ ਦਾ ਦਾਜ ਲਿਆ। ਫਿਰ ਉਸ ਮਾਮੇ ਦੀ ਕੁੜੀ ਨੂੰ ਦੁਬਾਰਾ ਵਿਆਹਿਆ ਗਿਆ ਤਾਂ ਪਹਿਲਾਂ ਉਸਨੇ ਲੁਧਿਆਣੇ ਸ਼ਹਿਰ ਵਿੱਚ ਅਗਲਿਆਂ ਤੋਂ 60 ਲੱਖ ਦੀ ਕੋਠੀ ਆਪਣੇ ਨਾਂ ਲਗਵਾਈ ਤਾਂ ਕਿ ਮੁੰਡਾ ਬਾਅਦ ਵਿੱਚ ਭੱਜਣ ਜੋਗਾ ਨਾ ਰਹੇ। ਮਿੱਕੀ ਅੱਜਕੱਲ੍ਹ ਇੱਕ ਜਮੈਕਣ ਕਾਲੀ ਨਾਲ ਘੁੰਮਦਾ ਸੀ।
ਮਸਲਾ ਉਸ ਦਾ ਉਹੀ ਸੀ ਕਿ ਕਿਵੇਂ ਨਾ ਕਿਵੇਂ ਉਹ ਉਸ ਨੂੰ ਤੇਜਾ ਲਵੇ ਤੇ ਵਿਆਹ ਲਈ ਮਨਾ ਲਵੇ। ਉਸ ਦੀ ਸਕੀਮ ਇਹੀ ਸੀ। ਉੱਪਰੋਂ ਉੱਪਰੋਂ ਬੜਾ ਪਿਆਰ ਵਿਖਾ ਰਿਹਾ ਸੀ, ਪਰ ਅਸਲੀ ਮਕਸਦ ਉਸ ਦਾ ਗਰੀਨ ਕਾਰਡ ਵਾਲਾ ਹੀ ਸੀ। ਜਮੈਕਣ ਸ਼ਾਇਦ ਉਸ ਦੀ ਇਹ ਮਜਬੂਰੀ ਭਾਂਪ ਗਈ ਸੀ। ਪਹਿਲਾਂ ਤਾਂ ਉਸਨੇ ਉਸ ਨੂੰ ਰੱਜ ਕੇ ਚੂੰਡਿਆ। ਮਿੱਕੀ ਔਖਾ ਸੌਖਾ ਜੋ ਵੀ ਬਚਾਉਂਦਾ ਸੀ, ਉਹ ਉਸ ਜਮੈਕਣ ਦੀ ਜੇਬ ਵਿੱਚ ਚਲਿਆ ਜਾਂਦਾ ਸੀ। ਹੌਲੀ-ਹੌਲੀ ਵਕਤ ਗੁਜ਼ਰਦਾ ਗਿਆ ਤਾਂ ਮਿੱਕੀ ਬੇਚੈਨ ਹੋ ਗਿਆ। ਇਸ ਵਿਚਕਾਰ ਦੋਹਾਂ ਵਿਚਾਲੇ ਕੋਈ ਤਕਰਾਰ ਵੀ ਹੋਇਆ, ਪਰ ਪਤਾ ਉਦੋਂ ਹੀ ਲੱਗਿਆ ਜਦੋਂ ਉਹ ਕੁੜੀ ਮਿੱਕੀ ਦਾ ਹਰ ਨਿੱਕਾ ਮੋਟਾ ਸਮਾਨ ਚੁੱਕ ਕੇ ਰਫੂ ਚੱਕਰ ਹੋ ਗਈ। ਮਿੱਕੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਿਆ। ਇੱਧਰ ਜਿਸ ਕਾਉਂਟੀ ਵਿੱਚ ਅਸੀਂ ਰਹਿੰਦੇ ਸੀ, ਉਸ ਕਾਉਂਟੀ ਨੇ ਇਲੀਗਲਾਂ ਨੂੰ ਅਰੈਸਟ ਕਰਨ ਦਾ ਕਾਨੂੰਨ ਬਣਾ ਦਿੱਤਾ। ਪੁਲਿਸ ਨੂੰ ਇਹ ਅਧਿਕਾਰ ਦੇ ਦਿੱਤਾ ਗਿਆ ਕਿ ਉਹ ਕਿਸੇ ਨੂੰ ਵੀ ਕਿਤੇ ਵੀ ਰੋਕ ਸਕਦੇ ਨੇ ਤੇ ਉਸ ਦਾ ਲੀਗਲ ਸਟੇਟਸ ਪੁੱਛ ਸਕਦੇ ਹਨ। ਇਲੀਗਲ ਹੋਣ ਦੀ ਸੂਰਤ ਵਿੱਚ ਅਰੈਸਟ ਕਰ ਸਕਦੇ ਹਨ। ਸਾਡੇ ਲਈ ਹੋਰ ਮੁਸੀਬਤ ਖੜ੍ਹੀ ਹੋ ਗਈ। ਕੰਮ ਤੇ ਵੀ ਲੁਕਦੇ ਛਿਪਦੇ ਹੀ ਜਾਂਦੇ ਸੀ ਤੇ ਬਾਕੀ ਸਮਾਂ ਅਪਾਰਟਮੈਂਟ ਵਿੱਚ ਬੈਠੇ ਗੁਜ਼ਾਰਦੇ ਸੀ। ਫਿਰ ਅਸੀਂ ਇੱਥੋਂ ਮੂਵ ਹੋ ਕੇ ਫੇਅਰਫੈਕਸ ਕਾਉਂਟੀ ਵਿੱਚ ਕਿਸੇ ਨਾਲ ਅਪਾਰਟਮੈਂਟ ਸ਼ੇਅਰ ਕਰਕੇ ਰਹਿਣ ਦਾ ਇੰਤਜ਼ਾਮ ਕਰ ਲਿਆ। ਨੌਕਰੀਆਂ ਵੀ ਬਦਲ ਲਈਆਂ। ਮਿੱਕੀ ਦੀ ਵਿਚਾਰਗੀ ਮੈਥੋਂ ਵੇਖੀ ਨਹੀਂ ਸੀ ਜਾਂਦੀ। ਉਸ ਦਾ ਖੁਦ ਦਾ ਆਪਣਾ ਭਾਰ ਤੇ ਨਾਲ ਹੀ ਮੇਰੀ ਜ਼ਿੰਮੇਵਾਰੀ। ਫਿਰ ਇੱਕ ਦਿਨ ਮਿੱਕੀ ਨੇ ਮੈਨੂੰ ਆਪਣੀ ਨਵੀਂ ਤਰਕੀਬ ਦੱਸੀ। ਦੀਦੀ, ਦੀਦੀ, ਮੈਂ ਤੇਰੇ ਲਈ ਇੱਕ ਮੁੰਡੇ ਨਾਲ ਗੱਲ ਕੀਤੀ ਹੈ। ਉਹ ਪੈਸੇ ਲੈ ਕੇ ਵਿਆਹ ਕਰਵਾਊ ਤੇ ਗਰੀਨ ਕਾਰਡ ਲੈ ਕੇ ਦਊਗਾ। ਮਿੱਕੀ, ਪਹਿਲਾਂ ਤੂੰ ਆਪਣਾ ਕੁਛ ਬਣਾ, ਫਿਰ ਮੇਰਾ ਵੀ ਸੋਚ ਲਵਾਂਗੇ। ਨਹੀਂ ਦੀਦੀ, ਮੇਰਾ ਕੀ ਹੈ, ਮੈਂ ਤਾਂ ਕਿਵੇਂ ਨਾ ਕਿਵੇਂ ਕੋਈ ਰਸਤਾ ਲੱਭ ਹੀ ਲਊਂ, ਪਰ ਤੇਰੇ ਲਈ ਹੁਣ ਪ੍ਰਬੰਧ ਹੋ ਰਿਹਾ ਤਾਂ ਪਹਿਲਾਂ ਇਹ ਕਰ ਲਈਏ। ਮਿੱਕੀ ਵਾਕਈ ਹੀ ਮੇਰਾ ਵੱਡਾ ਭਰਾ ਬਣਿਆ ਖੜ੍ਹਾ ਸੀ। ਸ਼ਰਤਾਂ ਕੀ ਨੇ? ਪੈਸੇ ਤਾਂ ਦੇਣੇ ਹੀ ਨੇ, ਨਾਲ ਹੀ ਉਸ ਦਾ ਕਹਿਣਾ ਹੈ ਕਿ ਆਪਾਂ ਉਸ ਦੇ ਘਰ ਵੀ ਰਹਿ ਸਕਦੇ ਹਾਂ, ਨਾਲੇ ਇਸ ਤਰ੍ਹਾਂ ਕਿਸੇ ਨੂੰ ਸ਼ੱਕ ਨਹੀਂ ਹੋਣਾ। ਮੈਂ ਝਿਜਕ ਮੰਨ ਰਹੀ ਸੀ, ਪਰ ਮਿੱਕੀ ਨੇ ਇਹ ਕਹਿ ਕੇ ਮੇਰੀ ਝਿਜਕ ਦੂਰ ਕਰ ਦਿੱਤੀ ਕਿ ਉਹ ਖੁਦ ਵੀ ਤਾਂ ਨਾਲ ਹੀ ਹੋਊਗਾ। ਅਸੀਂ ਉਸ ਮੁੰਡੇ ਦੇ ਘਰ ਵਿੱਚ ਮੂਵ ਹੋ ਗਏ। ਉਸਨੇ ਪੈਸਿਆਂ ਦੀ ਪਹਿਲੀ ਕਿਸ਼ਤ ਵੀ ਲੈ ਲਈ, ਪਰ ਅਗਾਂਹ ਕੋਈ ਕਦਮ ਨਹੀਂ ਪੁੱਟ ਰਿਹਾ ਸੀ। ਕਈ ਦਿਨ ਅਸੀਂ ਉਸ ਦੇ ਮਗਰ-ਮਗਰ ਘੁੰਮਦੇ ਰਹੇ, ਪਰ ਉਹ ਟਾਲ-ਮਟੋਲ ਕਰਦਾ ਰਿਹਾ। ਸਗੋਂ ਉਹ ਮਿੱਕੀ ਨੂੰ ਆਪਣੀ ਗੱਡੀ ਤੇ ਕਿਧਰੇ ਨਾ ਕਿਧਰੇ ਭੇਜੀ ਰੱਖਦਾ ਸੀ। ਇਸ ਨਾਲ ਉਸ ਦੀ ਨੌਕਰੀ ਦਾ ਨੁਕਸਾਨ ਵੀ ਹੁੰਦਾ ਸੀ ਤੇ ਵਾਧੂ ਦੀ ਪਰੇਸ਼ਾਨੀ ਵੀ। ਇਹ ਮੁੰਡਾ ਵੀ ਕੋਈ ਰਹੱਸਮਈ ਜਿਹਾ ਹੀ ਸੀ। ਫਿਰ ਉਸ ਦਾ ਇਹ ਰਹੱਸ ਉਸ ਦਿਨ ਖਤਮ ਹੋ ਗਿਆ ਜਿਸ ਦਿਨ ਉਸ ਨੂੰ ਪੁਲਿਸ ਨੇ ਡਰੱਗ ਸਮੇਤ ਫੜ ਲਿਆ। ਚੰਗਾ ਇਹ ਸੀ ਕਿ ਉਸ ਦਿਨ ਮਿੱਕੀ ਉਸ ਦੇ ਨਾਲ ਨਹੀਂ ਸੀ। ਅਸੀਂ ਮੁਸ਼ਕਲ ਵਿੱਚ ਫਸਦੇ-ਫਸਦੇ ਬਚੇ। ਕੁਝ ਦਿਨ ਉਸ ਦੇ ਅਪਾਰਟਮੈਂਟ ਵਿੱਚ ਹੋਰ ਰਹੇ ਤੇ ਫਿਰ ਉਹ ਵੀ ਛੱਡਣਾ ਪਿਆ। ਇੱਕ ਵਾਰ ਫੇਰ ਅਸੀਂ ਸੜਕ ਤੇ ਆ ਗਏ। ਇੱਕ ਦਿਨ ਐਵੇਂ ਹੀ ਤੁਰਦੀ ਮੈਂ ਨੇੜਲੇ ਸ਼ਾਪਿੰਗ ਸੈਂਟਰ ਵਿਚਲੇ ਪੰਜਾਬੀ ਰੈਸਟੋਰੈਂਟ ਤੇ ਚਲੀ ਗਈ। ਉੱਥੇ ਨੌਕਰੀ ਦਾ ਪਤਾ ਕੀਤਾ ਤਾਂ ਉਹਨਾਂ ਨੂੰ ਉਸ ਵੇਲੇ ਵਾਕਈ ਹੀ ਕਿਸੇ EMPLOYEE ਦੀ ਲੋੜ ਸੀ।
ਮੈਨੂੰ ਇੱਥੇ ਨੌਕਰੀ ਮਿਲ ਗਈ। ਇਸ ਦਾ ਮਾਲਕ ਕੋਈ ਵਡੇਰੀ ਉਮਰ ਦਾ ਭਲਾ ਮਾਣਸ ਪੰਜਾਬੀ ਬਜ਼ੁਰਗ ਸੀ। ਕੁਝ ਦਿਨਾਂ ਬਾਅਦ ਕਿਸੇ ਵਿਹਲੇ ਵੇਲੇ ਮੈਂ ਉਸ ਨੂੰ ਆਪਣੀ ਹੱਡਬੀਤੀ ਸੁਣਾਈ ਤਾਂ ਉਹ ਸੁਣ ਕੇ ਸੁੰਨ ਹੋ ਗਿਆ ਕਿ ਪੰਜਾਬ ਤੋਂ ਇੱਕ ਚੰਗੇ ਪਰਿਵਾਰ ਦੀ ਕੁੜੀ ਕਿਵੇਂ ਦਰ-ਦਰ ਦੀਆਂ ਠੋਕਰਾਂ ਖਾਂਦੀ ਫਿਰਦੀ ਹੈ। ਉਸ ਨੇ ਮੇਰੀ ਮਦਦ ਕਰਨ ਦਾ ਭਰੋਸਾ ਦਿੱਤਾ। ਕਈ ਦਿਨਾਂ ਪਿੱਛੋਂ ਭਰੋਸਾ ਪੂਰਾ ਵੀ ਕਰ ਦਿੱਤਾ। ਹੋਇਆ ਇਉਂ ਕਿ ਉਸ ਦਾ ਕੋਈ ਪੱਕਾ ਗਾਹਕ ਰੈਸਟੋਰੈਂਟ ਤੇ ਆਇਆ। ਇਹ ਜਗਤਾਰ ਸਿੰਘ ਸੀ। ਜਗਤਾਰ ਸਿੰਘ ਘਰਵਾਲੀ ਸਮੇਤ ਰਿਟਾਇਰਡ ਜ਼ਿੰਦਗੀ ਬਿਤਾ ਰਿਹਾ ਸੀ। ਉਸ ਦੇ ਆਪਣੇ ਮੁੰਡਾ ਤੇ ਕੁੜੀ ਪਰਿਵਾਰਾਂ ਵਾਲੇ ਸਨ। ਜਗਤਾਰ ਸਿੰਘ ਇਸ ਗੱਲ ਤੇ ਮੈਨੂੰ ਗਰੀਨ ਕਾਰਡ ਦਿਵਾਉਣਾ ਮੰਨ ਗਿਆ ਕਿ ਮੈਂ ਉਸ ਦੇ ਘਰ ਮੇਡ ਦਾ ਕੰਮ ਕਰੂੰ ਤੇ ਉਹ ਇਸੇ ਬੇਸ ਤੇ ਮੈਨੂੰ ਸਪਾਂਸਰ ਕਰਕੇ ਗਰੀਨ ਕਾਰਡ ਦਵਾ ਦਊਗਾ। ਮੈਂ ਉਸ ਦੇ ਘਰ ਮੂਵ ਹੋ ਗਈ। ਸ਼ੁਰੂ ਵਿੱਚ ਉਹਨਾਂ ਦੇ ਘਰ ਜਾ ਕੇ ਮੈਨੂੰ ਬਹੁਤ ਸਕੂਨ ਮਿਲਿਆ। ਬਿਲਕੁਲ ਆਪਣੇ ਘਰ ਵਰਗਾ ਮਾਹੌਲ ਸੀ। ਉਸ ਦੀ ਘਰਵਾਲੀ ਦਾ ਸੁਭਾਅ ਵੀ ਬਹੁਤ ਚੰਗਾ ਸੀ। ਕਾਫੀ ਦਿਨਾਂ ਪਿੱਛੋਂ ਜਦੋਂ ਉਹ ਮੈਨੂੰ ਲੈ ਕੇ ਵਕੀਲ ਦੇ ਗਿਆ ਤਾਂ ਵਕੀਲ ਨੇ ਦੱਸਿਆ ਕਿ ਇਸ ਢੰਗ ਨਾਲ ਗਰੀਨ ਕਾਰਡ ਲੈਣ ਵਾਲੀ ਕੈਟਾਗਰੀ ਤਾਂ ਬੰਦ ਹੋ ਗਈ। ਮੈਨੂੰ ਜੋ ਮਾੜੀ ਮੋਟੀ ਆਸ ਬੱਝੀ ਸੀ, ਉਹ ਖਤਮ ਹੋ ਗਈ। ਪਰ ਜਗਤਾਰ ਅੰਕਲ ਨੇ ਮੈਨੂੰ ਭਰੋਸਾ ਦਿਵਾਇਆ ਕਿ ਉਹ ਜਿਵੇਂ ਕਿਵੇਂ ਵੀ ਮੈਨੂੰ ਗਰੀਨ ਕਾਰਡ ਦਿਵਾ ਦਊਗਾ। ਉਸ ਦੇ ਘਰ ਮੂਵ ਹੋਣ ਤੋਂ ਬਾਅਦ ਮੈਂ ਉਸ ਨੂੰ ਅੰਕਲ ਕਹਿ ਕੇ ਬੁਲਾਉਣ ਲੱਗ ਪਈ ਸੀ। ਉਸ ਦਾ ਕਹਿਣਾ ਸੀ ਕਿ ਉਹ ਮੈਨੂੰ ਆਪਣੀ ਧੀ ਅਡਾਪਟ ਕਰਕੇ ਗਰੀਨ ਕਾਰਡ ਦਵਾ ਸਕਦਾ ਹੈ। ਮੈਂ ਕਾਫੀ ਦੇਰ ਇਸ ਉਮੀਦ ਵਿੱਚ ਉਹਨਾਂ ਦੇ ਘਰ ਕੰਮ ਕਰਦੀ ਰਹੀ। ਮੇਰੇ ਨਿੱਤ ਦਿਨ ਕਹਿਣ ਤੇ ਉਹ ਮੈਨੂੰ ਕਿਸੇ ਹੋਰ ਵਕੀਲ ਕੋਲ ਲੈ ਗਿਆ ਤੇ ਉਸ ਨੂੰ ਅਡਾਪਸ਼ਨ ਦੇ ਕੇਸ ਬਾਰੇ ਪੁੱਛਣ ਲੱਗਿਆ। ਵਕੀਲ ਉਸ ਦੀ ਗੱਲ ਸੁਣ ਕੇ ਹੱਸਦਾ ਹੋਇਆ ਬੋਲਿਆ, "ਮਿਸਟਰ ਸਿੰਘ, ਅਡਾਪਟ ਬੱਚੇ ਕੀਤੇ ਜਾਂਦੇ ਆ, ਨਾ ਕਿ ਅਡਲਟਸ।" ਮੇਰੀ ਇਹ ਉਮੀਦ ਵੀ ਗਈ, ਪਰ ਮੈਂ ਮਨ ਜਿਹਾ ਮਾਰ ਕੇ ਕੰਮ ਕਰਦੀ ਰਹੀ। ਇਉਂ ਜਾਪਣ ਲੱਗਿਆ ਕਿ ਗਰੀਨ ਕਾਰਡ ਮਿਲਣਾ ਕੋਈ ਖੇਡ ਨਹੀਂ। ਉੱਦਾਂ ਹੀ ਵਕਤ ਲੰਘੀ ਜਾਵੇ, ਉਹੀ ਬਹੁਤ ਹੈ। ਰਹਿਣ ਲਈ ਮਸਾਂ ਇੱਕ ਚੰਗਾ ਆਸਰਾ ਮਿਲਿਆ ਸੀ। ਇਸ ਵਿਚਕਾਰ ਮਿੱਕੀ ਵੀ ਆਪਣੀਆਂ ਕੋਸ਼ਿਸ਼ਾਂ ਕਰਦਾ ਫਿਰਦਾ ਸੀ। ਉਹ ਹੁਣ ਮੈਥੋਂ ਵੱਖ ਨਾਲ ਲੱਗਦੀ ਸਟੇਟ ਵਿੱਚ ਕਿਸੇ ਹੋਰ ਨਾਲ ਰਹਿਣ ਲੱਗ ਪਿਆ ਸੀ। ਇਹਨਾਂ ਦਿਨਾਂ 'ਚ ਹੀ ਮੇਰੇ ਉੱਪਰ ਇੱਕ ਹੋਰ ਪਹਾੜ ਟੁੱਟ ਪਿਆ। ਜਗਤਾਰ ਅੰਕਲ ਦੀ ਘਰਵਾਲੀ ਗੁਜ਼ਰ ਗਈ। ਮੇਰਾ ਉਸ ਨਾਲ ਕਾਫੀ ਲਗਾਵ ਸੀ। ਉਸ ਦੇ ਹੁੰਦਿਆਂ ਮੈਨੂੰ ਉਹ ਘਰ ਆਪਣੇ ਘਰ ਵਰਗਾ ਲੱਗਦਾ ਸੀ। ਮੈਂ ਪਰੇਸ਼ਾਨ ਹੋ ਗਈ ਕਿ ਹੁਣ ਕੀ ਬਣੂਗਾ। ਹਫ਼ਤਾ 10 ਦਿਨ ਅਫਸੋਸ ਕਰਨ ਵਾਲੇ ਆਉਂਦੇ ਰਹੇ। ਹੌਲੀ-ਹੌਲੀ ਹਾਲਾਤ ਸਾਧਾਰਨ ਹੋ ਗਏ। ਮੈਂ ਇਸੇ ਫਿਕਰ ਵਿੱਚ ਸੀ ਕਿ ਮੇਰੀ ਇਹ ਨੌਕਰੀ ਰਹੂ ਜਾਂ ਨਹੀਂ ਕਿ ਇੱਕ ਦਿਨ ਜਗਤਾਰ ਅੰਕਲ ਨੇ ਆਪ ਹੀ ਮੈਨੂੰ ਕਹਿ ਦਿੱਤਾ ਕਿ ਮੈਂ ਉੱਥੇ ਪਹਿਲਾਂ ਦੀ ਤਰ੍ਹਾਂ ਹੀ ਕੰਮ ਕਰਦੀ ਰਹਾਂ। ਇਸੇ ਤਰ੍ਹਾਂ ਦਿਨ ਨਿਕਲਦੇ ਰਹੇ।
ਇਸ ਵਿਚਕਾਰ ਮੈਂ ਅੰਦਾਜ਼ਾ ਲਾਇਆ ਕਿ ਜਗਤਾਰ ਅੰਕਲ ਹੁਣ ਮੈਨੂੰ ਪਹਿਲਾਂ ਵਾਲੀਆਂ ਨਜ਼ਰਾਂ ਨਾਲ ਨਹੀਂ ਸੀ ਵੇਖਦਾ। ਉਸ ਦੀਆਂ ਅੱਖਾਂ ਵਿਚਲੀ ਵਾਸ਼ਨਾ ਮੈਂ ਸਾਫ਼ ਪੜ੍ਹ ਰਹੀ ਸੀ। ਕਈ ਵਾਰੀ ਮੈਂ ਸੋਚਦੀ ਕਿ ਇਹ ਸ਼ਾਇਦ ਮੇਰਾ ਭੁਲੇਖਾ ਹੈ ਤੇ ਕਈ ਵਾਰੀ ਮੈਨੂੰ ਡਰ ਵੀ ਲੱਗਦਾ। ਫਿਰ ਜਿਸ ਰਾਤ ਨੂੰ ਉਹ ਮੇਰੇ ਕਮਰੇ 'ਚ ਆਇਆ ਤਾਂ ਮੇਰੇ ਸਾਰੇ ਭਰਮ ਭੁਲੇਖੇ ਦੂਰ ਹੋ ਗਏ। ਮੇਰੇ ਬਰਾਬਰ ਬਹਿੰਦਿਆਂ ਉਸਨੇ ਮੇਰੇ ਉੱਪਰ ਦੀ ਬਾਂਹ ਵੱਲਣੀ ਚਾਹੀ ਤਾਂ ਮੈਂ ਛਾਲ ਮਾਰ ਕੇ ਖੜ੍ਹੀ ਹੋ ਗਈ। ਅੰਕਲ, ਇਹ ਕੀ? ਤੁਸੀਂ ਮੇਰੇ ਪਿਓ ਤੋਂ ਵੀ ਵੱਡੇ ਹੋ ਤੇ ਮੈਨੂੰ ਤੁਸੀਂ ਆਪਣੀ ਧੀ ਕਹਿੰਦੇ ਹੋ? ਮੈਂ ਕਿਸੇ ਵੀ ਉਮਰ ਦਾ ਤੇ ਤੈਨੂੰ ਕੁਛ ਵੀ ਕਹਿ ਕੇ ਬੁਲਾਉਣਾ। ਤੂੰ ਇਹਨਾਂ ਗੱਲਾਂ ਨੂੰ ਪਾਸੇ ਰੱਖ। ਤੂੰ ਇਹ ਸੋਚ ਕਿ ਮੈਂ ਇੱਕ ਮਰਦ ਹਾਂ। ਅੰਕਲ, ਮੈਂ ਤਾਂ ਪਹਿਲਾਂ ਹੀ ਮਜਬੂਰ ਹਾਂ। ਮੇਰੇ ਹੰਝੂ ਨਿਕਲ ਆਏ। ਉਹ ਮੈਂ ਵੀ ਤੈਨੂੰ ਇਹੀ ਸਮਝਾਉਣ ਆਇਆ ਕਿ ਤੂੰ ਮਜਬੂਰ ਹੈ। ਤੇਰੇ ਕੋਲ ਰਹਿਣ ਦੀ ਥਾਂ ਨਹੀਂ, ਗਰੀਨ ਕਾਰਡ ਤੇਰੇ ਕੋਲ ਨਹੀਂ, ਬਿਨਾਂ ਗਰੀਨ ਕਾਰਡ ਦੇ ਤੂੰ ਕਿਧਰੇ ਨੌਕਰੀ ਨਹੀਂ ਕਰ ਸਕਦੀ। ਮੈਂ ਇੱਕ ਫੋਨ ਘੁਮਾ ਦਿਆਂ ਤੇ ਇਮੀਗ੍ਰੇਸ਼ਨ ਨੇ ਆ ਕੇ ਤੈਨੂੰ ਗ੍ਰਿਫਤਾਰ ਕਰ ਲੈਣਾ। ਸਮਝੀ ਕੁਛ? ਮੈਂ ਉਸ ਦਾ ਡਰਾਵਾ ਸਮਝ ਗਈ ਸੀ। ਉਹ ਮੈਨੂੰ ਮੇਰੀ ਹਾਲਤ ਕਾਰਨ ਬਲੈਕਮੇਲ ਕਰਨਾ ਚਾਹੁੰਦਾ ਸੀ। ਮੈਂ ਪਾਸੇ ਖੜ੍ਹੀ ਬੇਵਸੀ ਦੇ ਹੰਝੂ ਕੇਰਦੀ ਰਹੀ। ਕੋਈ ਜ਼ੋਰ ਜ਼ਬਰਦਸਤੀ ਨਹੀਂ, ਤੂੰ ਕੱਲ੍ਹ ਤੱਕ ਸੋਚ ਲੈ, ਪਰ ਹੋਊ ਫਿਰ ਵੀ ਉਹੀ ਜੋ ਮੈਂ ਚਾਹੂੰਗਾ। ਇੰਨੀ ਗੱਲ ਕਹਿੰਦਾ ਉਹ ਕਮਰੇ ਚੋਂ ਨਿਕਲ ਗਿਆ। ਮੈਨੂੰ ਸਾਰੀ ਰਾਤ ਨੀਂਦ ਨਾ ਆਈ ਕਿ ਕਿਸ ਨਰਕ ਵਿੱਚ ਆ ਡਿੱਗੀ। ਅਗਲੇ ਦਿਨ ਸਵੇਰੇ ਹੀ ਮੈਂ ਮਿੱਕੀ ਨੂੰ ਕਾਲ ਕਰਕੇ ਆਪਣੇ ਕੋਲ ਬੁਲਾ ਲਿਆ। ਉਸ ਦੇ ਆਉਂਦੇ ਹੀ ਮੈਂ ਉਸ ਨੂੰ ਇਸ ਜਗਤਾਰ ਬੁੱਢੇ ਦੀ ਕਰਤੂਤ ਦੱਸੀ। ਪਰ ਮੇਰੀ ਗੱਲ ਸੁਣ ਕੇ ਮਿੱਕੀ ਨੂੰ ਨਾ ਗੁੱਸਾ ਚੜ੍ਹਿਆ ਤੇ ਨਾ ਹੀ ਉਹ ਹੈਰਾਨ ਹੋਇਆ। ਉਹ ਤਾਂ ਸਗੋਂ ਖੁਸ਼ ਹੁੰਦਾ ਹੋਇਆ ਬੋਲਿਆ, ਉਹ ਹੋਰ ਤੈਨੂੰ ਕੀ ਚਾਹੀਦਾ ਹੈ? ਮਤਲਬ? ਉਹ ਮਤਲਬ ਇਹ ਕਿ ਗਰੀਨ ਕਾਰਡ ਖੁਦ ਚੱਲ ਕੇ ਤੇਰੇ ਕੋਲ ਆ ਰਿਹਾ। ਗਰੀਨ ਕਾਰਡ ਦਾ ਇਸ ਗੱਲ ਨਾਲ ਕੀ ਮਤਲਬ? ਮਤਲਬ ਹੈ ਤੂੰ ਉਸ ਨੂੰ ਇਹ ਗੱਲ ਕਹਿ ਕਿ ਪਹਿਲਾਂ ਉਹ ਤੇਰੇ ਨਾਲ ਵਿਆਹ ਕਰਾਵੇ, ਆਪਣੀ ਘਰਵਾਲੀ ਬਣਾ ਕੇ ਤੇਰਾ ਗਰੀਨ ਕਾਰਡ ਅਪਲਾਈ ਕਰੇ ਤੇ ਫਿਰ। ਮਿੱਕੀ ਦੀ ਇਹ ਗੱਲ ਸੁਣ ਕੇ ਮੇਰੀਆਂ ਅੱਖਾਂ ਧਰਤੀ 'ਚ ਗੱਡੀਆਂ ਗਈਆਂ। ਦੀਦੀ, ਇਹੋ ਜਿਹਾ ਸੁਨਹਿਰੀ ਮੌਕਾ ਫਿਰ ਨਹੀਂ ਮਿਲਣਾ, ਅਗਾਂਹ ਤੇਰੀ ਮਰਜ਼ੀ। ਇੰਨੀ ਗੱਲ ਕਹਿੰਦਿਆਂ ਮਿੱਕੀ ਉੱਠ ਕੇ ਤੁਰ ਗਿਆ। ਮੈਂ ਸਾਰਾ ਦਿਨ ਇਸੇ ਗੱਲ ਬਾਰੇ ਸੋਚਦੀ ਰਹੀ। ਆਖਰ ਮੇਰੇ ਵੀ ਇਹ ਗੱਲ ਦਿਲ ਲੱਗ ਗਈ। ਫਿਰ ਮੈਂ ਆਪਣੀ ਸ਼ਰਤ ਜਗਤਾਰ ਅੰਕਲ ਨੂੰ ਦੱਸੀ। ਕੁਝ ਦੇਰ ਸੋਚਦਿਆਂ ਉਸਨੇ ਹਾਂ ਕਰ ਦਿੱਤੀ। ਅਗਲੇ ਦਿਨ ਕੋਰਟ ਜਾ ਕੇ ਉਸਨੇ ਕੋਰਟ ਮੈਰਿਜ ਕਰਕੇ ਮੇਰਾ ਗਰੀਨ ਕਾਰਡ ਵੀ ਅਪਲਾਈ ਕਰ ਦਿੱਤਾ। ਮੈਨੂੰ ਉਸ ਬੁੱਢੇ ਤੋਂ ਬੜੀ ਘਿਣ ਆਉਂਦੀ ਸੀ, ਪਰ ਇਹ ਸੋਚ ਕੇ ਚੁੱਪ ਰਹਿੰਦੀ ਸੀ ਕਿ ਇੱਕ ਵਾਰ ਗਰੀਨ ਕਾਰਡ ਮਿਲ ਜਾਵੇ ਬਸ। ਇਸ ਤਰ੍ਹਾਂ ਰਹਿੰਦਿਆਂ 5-6 ਮਹੀਨੇ ਲੰਘ ਚੁੱਕੇ ਸਨ। ਮੈਨੂੰ ਵਰਕ ਪਰਮਿਟ ਮਿਲ ਗਿਆ ਸੀ। ਮੈਂ ਬਾਹਰ ਘੁੰਮਣ ਫਿਰਨ ਲੱਗ ਪਈ ਸੀ। ਇਹਨਾਂ ਹੀ ਦਿਨਾਂ ਵਿੱਚ ਮੈਂ ਇੱਕ ਦਿਨ ਮਿੱਕੀ ਨੂੰ ਵੇਖਿਆ ਤਾਂ ਮੇਰੀ ਹੈਰਾਨੀ ਦੀ ਹੱਦ ਨਾ ਰਹੀ। ਉਹ ਪਹਿਲਾਂ ਵਰਗਾ ਤਾਂ ਰਿਹਾ ਹੀ ਨਹੀਂ ਸੀ। ਉਸ ਦੀ ਵੇਖਣੀ, ਭਾਖਣੀ, ਉਸ ਦੀ ਤੋਰ ਤੇ ਉਸ ਦਾ ਗੱਲ ਕਰਨ ਦਾ ਤੌਰ ਤਰੀਕਾ ਬਦਲ ਗਿਆ ਸੀ। ਉਂਝ ਵੀ ਕਮਜ਼ੋਰ ਜਿਹਾ ਲੱਗਦਾ ਸੀ।
ਮੈਨੂੰ ਸ਼ੱਕ ਪਿਆ ਕਿ ਜਿਵੇਂ ਉਹ ਕੋਈ ਨਸ਼ੇ ਵਗੈਰਾ ਕਰਨ ਲੱਗ ਪਿਆ ਹੋਵੇ। ਫਿਰ ਮੈਂ ਉਸ ਦੇ ਨਾਲ ਫਿਰਦੇ ਐਂਡਰੀਓ ਨੂੰ ਪਛਾਣਿਆ ਤਾਂ ਮੈਂ ਹੋਰ ਵੀ ਹੈਰਾਨ ਹੋਈ। ਐਂਡਰੀਓ ਨੂੰ ਮੈਂ ਕਾਲਜ ਵੇਲੇ ਦੀ ਜਾਣਦੀ ਸੀ। ਸਭ ਨੂੰ ਪਤਾ ਸੀ ਕਿ ਉਹ ਗੇ ਹੈ। ਮੈਂ ਅਗਾਂਹ ਹੋ ਕੇ ਮਿੱਕੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਪਾਸਾ ਬਚਾ ਕੇ ਲੰਘ ਗਿਆ। ਮੈਂ ਹੈਰਾਨ ਹੋਈ ਖੜ੍ਹੀ ਉਸ ਨੂੰ ਜਾਂਦੇ ਨੂੰ ਵੇਖਦੀ ਰਹੀ। ਉਸ ਤੋਂ ਬਾਅਦ ਮੈਂ ਬਹੁਤ ਉਦਾਸ ਰਹਿਣ ਲੱਗ ਪਈ ਕਿ ਮਿੱਕੀ ਨੂੰ ਇਹ ਕੀ ਹੋ ਗਿਆ। ਕਦੇ-ਕਦੇ ਇਹ ਸੋਚ ਕੇ ਹੀ ਮੇਰੀਆਂ ਨਸਾਂ ਫਟਣ ਵਾਲੀਆਂ ਹੋ ਜਾਂਦੀਆਂ ਕਿ ਮਿੱਕੀ ਗੇਆਂ ਨਾਲ ਘੁੰਮ ਰਿਹਾ ਹੈ, ਖੁਦ ਵੀ ਸ਼ਾਇਦ ਗੇ ਹੈ ਤੇ ਨਾਲ ਹੀ ਨਸ਼ੇ ਕਰ ਰਿਹਾ ਹੈ। ਪਰ ਕੀ ਕਰ ਸਕਦੀ ਸੀ? ਫਿਰ ਇੱਕ ਦਿਨ ਉਸ ਦੀ ਕਾਲ ਆਈ। ਦੀਦੀ, ਮੈਂ ਐਂਡਰੀਓ ਨਾਲ ਮੈਰਿਜ ਕਰ ਲਈ ਹੈ। ਵਾਟ? ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਹਾਂ ਦੀਦੀ, ਸਾਡੀ ਸਟੇਟ ਨੇ ਸੇਮ ਸੈਕਸ ਮੈਰਿਜ ਲੀਗਲ ਕਰ ਦਿੱਤੀ ਹੈ। ਮੈਂ ਤੇ ਐਂਡਰੀਓ ਨੇ ਬਕਾਇਦਾ ਕੋਰਟ ਮੈਰਿਜ ਕੀਤੀ ਹੈ। ਮੈਰਿਜ ਸਰਟੀਫਿਕੇਟ ਵੀ ਮਿਲ ਗਿਆ। ਅੱਜ ਸ਼ਾਮ ਨੂੰ ਅਸੀਂ ਵਕੀਲ ਦੇ ਜਾ ਰਹੇ ਹਾਂ। ਵਕੀਲ ਦੇ ਕਾਹਦੇ ਲਈ? ਮੇਰਾ ਗਰੀਨ ਕਾਰਡ ਅਪਲਾਈ ਕਰਨ, ਕਿਉਂਕਿ ਐਂਡਰੀਓ ਅਮਰੀਕਨ ਸਿਟੀਜ਼ਨ ਹੈ। ਉਹ ਮੇਰਾ green card as a spouse apply ਕਰੂਗਾ। ਇੰਨਾ ਕਹਿੰਦਿਆਂ ਉਸਨੇ ਫੋਨ ਕੱਟ ਦਿੱਤਾ। ਮੈਂ ਸੁੰਨ ਹੋਈ ਖੜ੍ਹੀ ਸੋਚਦੀ ਰਹੀ ਕਿ ਇਹ ਕੀ ਹੋ ਗਿਆ। ਸਾਰੀ ਰਾਤ ਨੀਂਦ ਨਾ ਆਈ। ਸਵੇਰ ਹੁੰਦਿਆਂ ਹੀ ਫੋਨ ਤੇ ਜ਼ਿੰਦਗੀ ਦੀ ਸਭ ਤੋਂ ਮਨਹੂਸ ਖਬਰ ਸੁਣਨ ਨੂੰ ਮਿਲੀ ਕਿ ਰਾਤੀਂ ਮਿੱਕੀ ਨੇ ਨਸ਼ੇ ਦੀ ਓਵਰਡੋਜ਼ ਲੈਂਦਿਆਂ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਹੈ। ਫੋਨ ਉਸਦੇ ਕਿਸੇ ਦੋਸਤ ਦਾ ਸੀ। ਹੁਣ ਕਿੱਥੇ ਆ ਉਹ? ਮੈਂ ਫੋਨ ਕਰਤਾ ਨੂੰ ਪੁੱਛਿਆ। ਉਹ ਫੇਅਰਫੈਕਸ ਹਸਪੀਟਲ 'ਚ ਆ। ਉਧਰੋਂ ਫੋਨ ਕੱਟਿਆ ਗਿਆ ਤਾਂ ਮੈਂ ਟੈਕਸੀ ਲੈ ਕੇ ਹਸਪਤਾਲ ਨੂੰ ਭੱਜੀ। 20 ਮਿੰਟ ਦਾ ਇਹ ਰਸਤਾ ਸਾਲਾਂ ਦਾ ਬਣ ਗਿਆ। ਮਨ ਕਾਹਲਾ ਪੈ ਰਿਹਾ ਸੀ ਕਿ ਕਦੋਂ ਜਾ ਕੇ ਮਿੱਕੀ ਨੂੰ ਵੇਖਾਂ। ਨਾਲ ਹੀ ਇਹ ਵੀ ਡਰ ਸੀ ਕਿ ਪਤਾ ਨਹੀਂ ਉਸ ਦੀ ਹਾਲਤ ਕਿੰਨੀ ਕੁ ਨਾਜ਼ੁਕ ਹੈ। ਜੇਕਰ ਕੁਝ ਐਸਾ ਵੈਸਾ ਹੋ ਗਿਆ ਤਾਂ ਮੈਂ ਘਰਦਿਆਂ ਨੂੰ ਕੀ ਜਵਾਬ ਦੇਊਂ? ਉਸ ਬਿਨਾਂ ਮੇਰਾ ਕੌਣ ਹੈ? ਭਰਾ ਬਿਨਾਂ ਮੈਂ ਕਿਸ ਦੇ ਆਸਰੇ ਦਿਨ ਕੱਟੂੰ? ਸਾਰੇ ਰਾਹ ਬਹੁਤ ਹੀ ਭਿਆਨਕ ਤਰ੍ਹਾਂ ਦੇ ਖਿਆਲ ਆਉਂਦੇ ਰਹੇ। ਹਸਪਤਾਲ ਦੇ ਗੇਟ ਤੇ ਟੈਕਸੀ ਰੋਕਦਿਆਂ ਡਰਾਈਵਰ ਨੇ ਮੈਨੂੰ ਖਿਆਲਾਂ ਚੋਂ ਕੱਢਿਆ। ਉਸ ਦੇ ਪੈਸੇ ਦੇ ਕੇ ਮੈਂ ਅੰਦਰ ਨੂੰ ਭੱਜੀ। ਉੱਥੇ ਮੈਨੂੰ ਉਸ ਦਾ ਉਹੀ ਦੋਸਤ ਮਿਲ ਗਿਆ ਜਿਸ ਨੇ ਕਿ ਮੈਨੂੰ ਫੋਨ ਕਰਕੇ ਉਸ ਬਾਰੇ ਦੱਸਿਆ ਸੀ। ਕਿਵੇਂ ਆ ਹੁਣ ਮਿੱਕੀ? ਖਤਰੇ ਤੋਂ ਬਾਹਰ ਹੈ, ਪਰ ਮੌਕੇ ਸਿਰ ਪਤਾ ਨਾ ਲੱਗਦਾ ਤਾਂ। ਪਰ ਇਹ ਹੋਇਆ ਕਿਵੇਂ? ਇਹ ਤਾਂ ਤੈਨੂੰ ਪਤਾ ਹੀ ਹੋਣਾ ਕਿ ਮਿੱਕੀ ਨੇ ਐਂਡਰੀਓ ਨਾਲ ਸੇਮ ਸੈਕਸ ਮੈਰਿਜ ਕੀਤੀ ਹੈ। ਉਸੇ ਮੈਰਿਜ ਦੇ ਬੇਸ ਤੇ ਜਦੋਂ ਇਹ ਮਿੱਕੀ ਦਾ ਗ੍ਰੀਨ ਕਾਰਡ ਲਈ ਅਪਲਾਈ ਕਰਨ ਵਕੀਲ ਦੇ ਗਏ ਤਾਂ ਵਕੀਲ ਨੇ ਦੱਸਿਆ ਕਿ ਸੇਮ ਸੈਕਸ ਮੈਰਿਜ ਸਟੇਟ ਨੇ ਲੀਗਲ ਕੀਤੀ ਹੈ, ਜਦੋਂ ਕਿ ਗ੍ਰੀਨ ਕਾਰਡ ਵਾਲਾ ਜਿਹੜਾ ਮਸਲਾ ਹੈ ਉਹ ਫੈਡਰਲ ਗਵਰਨਮੈਂਟ ਦਾ ਹੈ। ਇਸੇ ਕਰਕੇ ਮਿੱਕੀ ਨੂੰ ਇਸ ਤਰੀਕੇ ਗ੍ਰੀਨ ਕਾਰਡ ਨਹੀਂ ਮਿਲ ਸਕਦਾ। ਸ਼ਾਇਦ ਹੀ ਸੁਣਨ ਤੋਂ ਬਾਅਦ ਹੀ ਉਹ ਅਪਸੈਟ ਹੋ ਕੇ ਮਿੱਕੀ ਨੇ ਆਤਮ ਹੱਤਿਆ ਵਾਲਾ ਕਦਮ ਚੁੱਕ ਲਿਆ।
ਉੱਥੋਂ ਤੁਰਦੀ ਮੈਂ ਮਿੱਕੀ ਦੇ ਕਮਰੇ 'ਚ ਪਹੁੰਚੀ। ਅਗਾਂਹ ਉਹ ਅੱਖਾਂ ਮੀਚੀ ਬੈੱਡ ਤੇ ਪਿਆ ਸੀ। ਮੈਂ ਕੋਲ ਬੈਠ ਕੇ ਉਸ ਦੇ ਵਾਲਾਂ 'ਚ ਹੱਥ ਫੇਰਨ ਲੱਗੀ। ਉਦੋਂ ਹੀ ਉਸਨੇ ਅੱਖਾਂ ਖੋਲ੍ਹੀਆਂ। ਮਿੱਕੀ, ਤੂੰ ਜ਼ਰਾ ਵੀ ਨਾ ਸੋਚਿਆ ਕਿ ਮੇਰਾ ਇਕੱਲੀ ਦਾ ਪਰਦੇਸ 'ਚ ਕੀ ਬਣੂ? ਮੇਰੇ ਹੰਝੂ ਵਹਿ ਤੁਰੇ। ਦੀਦੀ, ਹੁਣ ਚੁੱਪ ਕਰ। ਮੈਨੂੰ ਅਹਿਸਾਸ ਹੋ ਚੁੱਕਿਆ, ਮੈਂ ਆਪਾ ਖਤਮ ਕਰਨ ਵਾਲਾ ਕਦਮ ਚੁੱਕ ਕੇ ਬਹੁਤ ਵੱਡੀ ਗਲਤੀ ਕੀਤੀ ਹੈ। ਚਲੋ ਫਿਰ ਵੀ ਰੱਬ ਨੇ ਬਚਾ ਲਿਆ। ਉਸ ਨੇ ਮੇਰੇ ਹੰਝੂ ਪੂੰਝੇ। ਪਰ ਮਿੱਕੀ, ਉਹ ਨਸ਼ੇ ਤੇ ਐਂਡਰਿਊ ਨਾਲ ਮੈਰਿਜ ਵਗੈਰਾ। ਦੀਦੀ, ਉਹ ਸਭ ਕੁਝ ਤਾਂ ਗ੍ਰੀਨ ਕਾਰਡ ਲੈਣ ਲਈ ਇੱਕ ਡਰਾਮਾ ਸੀ। ਉਂਝ ਅਜਿਹਾ ਕੁਝ ਵੀ ਨਹੀਂ ਹੈ। ਉਸ ਦੀ ਗੱਲ ਸੁਣਦਿਆਂ ਮੇਰੇ ਮਨ ਤੋਂ ਮਨਾਂ ਮੂੰਹੀ ਭਾਰ ਲਹਿ ਗਿਆ ਕਿ ਮਿੱਕੀ ਅੰਦਰੋਂ ਗੇ ਨਹੀਂ ਹੈ। ਸੱਚ ਦੀਦੀ, ਤੇਰੇ ਗ੍ਰੀਨ ਕਾਰਡ ਦਾ ਕੇਸ ਕਿੱਥੋਂ ਤੱਕ ਪਹੁੰਚਿਆ? ਮੇਰਾ ਵਰਕ ਪਰਮਿਟ ਆ ਗਿਆ, ਹੁਣ ਗ੍ਰੀਨ ਕਾਰਡ ਦੀ ਉਡੀਕ ਹੈ। ਮੈਂ ਮਨ 'ਚ ਸੋਚਿਆ ਕਿ ਕਦੋਂ ਮੇਰਾ ਗ੍ਰੀਨ ਕਾਰਡ ਆਵੇ ਤੇ ਕਦੋਂ ਉਸ ਨਰਕ 'ਚੋਂ ਬਾਹਰ ਨਿਕਲਾਂ। ਫਿਰ ਦੋ ਕੁ ਦਿਨਾਂ ਪਿੱਛੋਂ ਮਿੱਕੀ ਹਸਪਤਾਲ 'ਚੋਂ ਠੀਕ ਹੋ ਕੇ ਘਰ ਆ ਗਿਆ। ਮੈਂ ਸੋਚਿਆ ਕਿ ਪਰਮਾਤਮਾ ਨੇ ਹੱਥ ਦੇ ਕੇ ਰੱਖ ਲਏ, ਚਲੋ ਬੁਰਾ ਵਕਤ ਲੰਘ ਚੁੱਕਿਆ। ਪਰ ਬੁਰਾ ਵਕਤ ਲੰਘਿਆ ਕਿੱਥੇ ਸੀ? ਅੱਗੇ ਤਾਂ ਜ਼ਿੰਦਗੀ ਹੋਰ ਭਿਆਨਕ ਰੂਪ ਧਾਰੀ ਖੜ੍ਹੀ ਸੀ। ਉਸ ਦੇ ਥੋੜ੍ਹੇ ਦਿਨਾਂ ਬਾਅਦ ਹੀ ਜਗਤਾਰ ਅੰਕਲ ਹਾਰਟ ਅਟੈਕ ਨਾਲ ਚੜ੍ਹਾਈ ਕਰ ਗਿਆ। ਪਿੱਛੇ ਮੈਂ ਰਹਿ ਗਈ, ਖਾਲੀ ਹੱਥ, ਝੋਲੀ ਅੱਡੀ। ਫਿਰ ਵੀ ਮੈਂ ਵਕੀਲ ਦੇ ਇਹ ਪਤਾ ਕਰਨ ਗਈ ਕਿ ਸ਼ਾਇਦ ਮੇਰੇ ਗ੍ਰੀਨ ਕਾਰਡ ਲਈ ਕੋਈ ਰਾਹ ਬਚਿਆ ਹੋਵੇ, ਪਰ ਉਸਨੇ ਹੱਥ ਖੜ੍ਹੇ ਕਰ ਦਿੱਤੇ। ਉਸ ਦਾ ਕਹਿਣਾ ਸੀ ਕਿ ਜੇਕਰ ਪਟੀਸ਼ਨਰ ਦੀ ਮੌਤ ਹੋ ਜਾਵੇ ਤਾਂ ਬੈਨੀਫੀਸ਼ੀਅਰੀ ਦਾ ਕੇਸ ਖਤਮ ਹੋ ਜਾਂਦਾ ਹੈ। ਇੱਕ ਸਲਾਹ ਉਸਨੇ ਜ਼ਰੂਰ ਦਿੱਤੀ, ਵੈਸੇ ਇਸ ਵੇਲੇ ਤੈਨੂੰ ਫਾਈਨੈਂਸ਼ੀਅਲ ਫਾਇਦਾ ਹੋ ਸਕਦਾ ਹੈ। ਉਹ ਕਿਵੇਂ? ਮੈਂ ਹੈਰਾਨ ਹੋਈ ਵਕੀਲ ਦੇ ਮੂੰਹ ਵੱਲ ਵੇਖਣ ਲੱਗੀ। ਵੇਖ, ਤੂੰ ਉਸ ਦੀ ਕਾਨੂੰਨਨ ਪਤਨੀ ਹੈ। ਜੇ ਤੂੰ ਸਿਵਲ ਕੋਰਟ ਵਿੱਚ ਕੇਸ ਕਰ ਦੇਵੇਂ ਤਾਂ ਤੈਨੂੰ ਉਸ ਦੀ ਪ੍ਰਾਪਰਟੀ ਵਿੱਚੋਂ ਕੁਝ ਪੈਸਾ ਜ਼ਰੂਰ ਮਿਲ ਜਾਊਗਾ। ਮੈਨੂੰ ਇਸ ਵੇਲੇ ਪੈਸੇ ਦੀ ਨਹੀਂ, ਗ੍ਰੀਨ ਕਾਰਡ ਦੀ ਲੋੜ ਹੈ। ਐਨਾ ਕਹਿੰਦਿਆਂ ਮੈਂ ਵਕੀਲ ਦੇ ਦਫ਼ਤਰੋਂ ਨਿਕਲ ਗਈ। ਐਨਾ ਕਹਿੰਦਿਆਂ ਮੈਂ ਵਕੀਲ ਦੇ ਦਫ਼ਤਰੋਂ ਨਿਕਲ ਆਈ। ਅਗਾਂਹ ਐਲੀਵੇਟਰ ਖਰਾਬ ਹੋਈ ਖੜ੍ਹੀ ਸੀ। ਮੈਂ ਪੌੜੀਆਂ ਦਾ ਦਰਵਾਜ਼ਾ ਖੋਲ੍ਹਿਆ। ਹੇਠਾਂ ਨੂੰ ਉਤਰਦੀਆਂ ਪੌੜੀਆਂ ਕਿਸੇ ਡੂੰਘੇ ਖੂਹ ਦੀ ਤਰ੍ਹਾਂ ਲੱਗੀਆਂ। ਬੋਝਲ ਕਦਮ ਪੁੱਟਦੀ ਮੈਂ ਪੌੜੀਆਂ ਉਤਰਨ ਲੱਗੀ।